ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਾਡਾ ਚੈਨਲ Bawa P B zero ਤਿੰਨ Malwa, ਜੋ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜੋ ਕਿਸਾਨ ਸਾਨੂੰ ਪਿਆਰ ਦਿੰਦੇ ਆ, ਵੀਡੀਓ ਦੇਖਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜ਼ਰੂਰ। ਤੇ ਅਸੀਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿਖਾਉਂਦੇ ਰਹਿੰਦੇ ਆ। ਅੱਜ ਚੱਕ ਬਖਤੂ ਪਿੰਡ ਆਏ ਆ ਅਸੀਂ। ਇੱਥੇ ਪੀ ਆਰ ਇੱਕ ਸੌ ਇਕੱਤੀ ਲੱਗੀ ਵੀ ਆ, ਨਸਾਰੇ ਤੇ ਆ, ਦੋਧਾ ਬਣ ਗਿਆ ਜੀ ਦਾਣਿਆਂ 'ਚ, ਦੇਖ ਸਕਦੇ ਹੋ ਤੁਸੀਂ। ਤੇ ਹਾਲ ਦੀ ਘੜੀ ਕੋਈ ਬਿਮਾਰੀ ਹੈ ਨਹੀਂ ਬਾਈ ਜੀ। ਬਾਕੀ ਫਿਰ ਵੀ ਆਪਦੇ ਖੇਤ ਗੇੜੇ ਮਾਰਦਾ ਰਿਹਾ ਕਰੋ, ਕਿਉਂਕਿ ਤੇਲੇ ਦਾ, ਸੁੰਡੀ ਦਾ ਕੋਈ ਪਤਾ ਨਹੀਂ ਲੱਗਦਾ। ਬਾਕੀ ਬਾਬਾ ਮਿਹਰ ਕਰੇ ਤੇ ਇਸ ਸਾਲ ਝਾੜ ਵਧੀਆ ਹੀ ਹੋਣਗੇ, ਕਿਉਂਕਿ ਸਾਰਾ ਕੰਮ ਹੀ ਖੇਤੀ ਦੇ ਸਿਰ 'ਤੇ ਆ, ਕਿਸਾਨ ਦੇ ਸਿਰ 'ਤੇ ਹੀ ਆ ਬਾਈ। ਜੇ ਕਿਸਾਨ ਦੀ ਖੇਤੀ ਕਾਮਯਾਬ ਆ ਤਾਂ ਫੇਰ ਹੀ ਸਾਰਾ ਸਰਕਲ ਚੱਲਦਾ ਗਾ ਦੁਨੀਆਂਦਾਰੀ ਦਾ। ਤੇ ਬਹੁਤ ਸੋਹਣਾ ਖੜਾ ਗਾ, ਇੱਕ ਸਾਰ ਖੜਾ ਗਾ ਪੀ ਆਰ ਇੱਕ ਸੌ ਇਕੱਤੀ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਦਾ ਬਟਨ ਦਬਾ ਦਿਆ ਕਰੋ, ਨਵਾਂ ਨੋਟੀਫਿਕੇਸ਼ਨ ਮਿਲਦਾ ਰਹਿੰਦਾ, ਨਵੀਆਂ ਨਵੀਆਂ ਵੀਡੀਓ ਪਾਉਂਦੇ ਰਹਿੰਦੇ ਆ। ਇੱਧਰ ਲੱਗੀ ਹੋਈ ਆ ਜੀ ਪੀਲੀ ਊਸ਼ਾ ਪੀ ਆਰ ਇਕੱਤੀ ਇੱਕ ਸੌ, ਬਹੁਤ ਵਧੀਆ ਵਰਾਇਟੀ ਹੈ ਯੂਨੀਵਰਸਿਟੀ ਦੀ, ਪੰਜਾਬ ਦੀ। ਸੋ ਸਾਡੇ ਚੈਨਲ 'ਤੇ ਜਿੰਨੇ ਵੀ ਕਿਸਾਨ ਵੀਰ ਜੁੜੇ ਆ, ਸਾਰਿਆਂ ਦਾ ਬਹੁਤ ਧੰਨਵਾਦ ਆ ਜੀ। ਬਹੁਤ ਪਿਆਰ ਕਰਦੇ ਆ, ਵੀਡੀਓ ਦੇਖਦੇ ਆ ਸਾਡੀਆਂ। ਆ ਕਿਤੇ ਕਿਤੇ ਕੋਈ ਬੂਟਾ ਲੱਗਿਆ ਬਈ ਆ, ਜਿਵੇਂ ਬੱਲੀ ਸੁੱਕ ਗਈ ਹੁੰਦੀ ਆ, ਮੁੰਜਰ ਕੱਟ। ਆ ਦੇਖੋ, ਇਹ ਕਿਸਾਨ ਵੀਰ ਖੇਤ 'ਚ ਨਹੀਂ ਗੇੜਾ ਇਹਨੇ ਮਾਰਿਆ, ਪਾਣੀ ਛੱਡ ਕੇ ਨੱਕੇ ਦੇ ਤੇ ਚੱਲ ਗਏ। ਕਿਤੇ ਕਿਤੇ ਹੈਗੀ ਆ ਪ੍ਰੋਬਲਮ ਮੁੰਜਰ ਕੱਟ ਦੀ। ਆ ਦੇਖੋ, ਸੁੱਕ ਚੁੱਕਿਆ ਬੂਟਾ।
ਸੋ ਇੱਕ ਵਾਰੀ ਕਿਸਾਨਾਂ ਨੂੰ ਬੇਨਤੀ ਆ, ਸਵੇਰੇ ਖੇਤ 'ਚ ਜ਼ਰੂਰ ਗੇੜਾ ਮਾਰਿਆ ਕਰੋ, ਉਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਣੇ ਕੀ ਤੇਲਾ ਗਾ, ਸੁੰਡੀ ਆ। ਤੇ ਇਹਦੇ 'ਚ ਮਾੜੀ ਮੋਟਾ ਅਟੈਕ ਹੈਗਾ ਗਾ ਗੋਹ ਵਾਲੀ ਸੁੰਡੀ ਦਾ। ਆਹ ਦੇਖੋ, ਤੇ ਤੁਸੀਂ ਵੀ ਆਪਦੇ ਆਪਦੇ ਖੇਤ ਜ਼ਰੂਰ ਚੈੱਕ ਕਰਿਓ। ਸੋ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਵੀਆਂ ਨਵੀਆਂ ਵੀਡੀਓ ਵੇਖਣ ਲਈ। ਸਤਿ ਸ੍ਰੀ ਅਕਾਲ।